ਜੈ ਗੁਰਦੇਵ, ਧੰਨ ਗੁਰਦੇਵ ਜੀ। ਜੈ ਗੁਰਦੇਵ, ਧੰਨ ਗੁਰਦੇਵ ਜੀ। ਮੈਂ ਕਰਨੈਲ ਸਿੰਘ, ਪਿੰਡ ਮਲਕੋਵਾਲ ਦਾ ਵਾਸੀ ਹਾਂ ਔਰ ਆਦਿ ਧਰਮੀ ਸਮਾਜ ਨਾਲ ਸੰਬੰਧਿਤ ਹਾਂ ਜੀ। ਆਹ ਸਾਡੇ ਪਿੰਡ ਦੀ ਪੰਚਾਇਤ ਵਿੱਚ ਅਸੀਂ ਮਹਾਰਾਜ ਰਵਿਦਾਸ ਜੀ ਦੀ ਸੋਚ ਨੂੰ ਸਮਰਪਿਤ ਹੋ ਕੇ ਮੰਦਰ ਦੀ ਉਸਾਰੀ ਲਈ ਕੰਮ ਸ਼ੁਰੂ ਕੀਤਾ ਸੀਗਾ ਜੀ, ਜੋ ਕਿ ਸਾਡੇ ਹੀ ਪਿੰਡ ਦੇ ਕੁਝ ਸ਼ਰਾਰਤੀ ਤੱਤਵਾਂ ਵੱਲੋਂ ਕੰਮ ਨੂੰ ਰੋਕ ਦਿੱਤਾ ਗਿਆ ਜਾਂ ਰੁਕਵਾ ਦਿੱਤਾ ਗਿਆ। ਸੋ ਆਪਣੇ ਪਿੰਡ ਵੱਲੋਂ ਮੈਂ ਪੰਜਾਬ ਰਵਿਦਾਸ ਟਾਈਗਰ ਫੋਰਸ ਦੇ ਪੰਜਾਬ ਪ੍ਰਧਾਨ ਜੱਸੀ ਤੱਲਣ ਜੀ ਨੂੰ ਬੇਨਤੀ ਕਰਦਾ ਹਾਂ, ਸਾਡੇ ਪਿੰਡ ਵਿੱਚ ਮਹਾਰਾਜ ਰਵਿਦਾਸ ਜੀ ਦੀ ਇਸ ਪਵਿੱਤਰ ਜਗ੍ਹਾ ਦੀ ਉਸਾਰੀ ਨੂੰ ਜੋ ਰੋਕਿਆ ਗਿਆ ਹੈ, ਇਹਦਾ ਕੰਮ ਪੂਰਾ ਕਰਵਾਇਆ ਜਾਏ ਜੀ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹੋਵਾਂਗੇ। ਜੈ ਗੁਰਦੇਵ, ਧੰਨ ਗੁਰਦੇਵ ਜੀ।